ਇੱਕ ਕਲੀਸਿਆ, ਪ੍ਰਭੂ ਦੇ ਦੁਆਰਾ ਜੋ ਚੁਣੀ ਹੋਈ ਕਲੀਸਿਆ ਹੁੰਦੀ ਹੈ, ਉਹ ਇੱਕ ਦੂਸਰੇ ਦੀ ਸਹਾਇਤਾ ਕਰਦੀ ਹੈ। ਤੇ ਜਦੋਂ ਅਸੀਂ ਸਹਾਇਤਾ ਇੱਕ ਦੂਜੇ ਦੀ ਕਰਦੇ ਹਾਂ, ਮਦਦ ਕਰਦੇ ਹਾਂ, ਤਸੱਲੀ ਦਿੰਦੇ ਹਾਂ, ਉਮੀਦ ਦਿੰਦੇ ਹਾਂ, ਦਿਲਾਸਾ ਦਿੰਦੇ ਹਾਂ, ਤੇ ਉਹਦੇ ਵਿੱਚ ਪ੍ਰਭੂ ਕੀ ਖੁਸ਼ ਹੁੰਦਾ ਹੈ। ਅਸੀਂ ਪੜ੍ਹਦੇ ਹਾਂ ਗਲਾਤੀਆਂ ਦੇ ਖੱਤ ਵਿੱਚ ਵੀ, ਉਸ ਦਾ 6 ਅਧਿਆਇ, ਉਹਦੇ ਵਿੱਚ ਪੌਲੁਸ ਲਿਖਦਾ ਹੈ ਕਿ ਇੱਕ ਦੂਸਰੇ ਦੀ ਮਦਦ ਕਰੋ ਅਤੇ ਪ੍ਰਭੂ ਦਾ ਜੋ ਇੱਕ ਹੁਕਮ ਹੈ ਉਸ ਨੂੰ ਤੁਸੀਂ ਪੂਰਾ ਕਰ ਦਿੰਦੇ ਹੋ, ਪ੍ਰਭੂ ਯਿਸੂ ਮਸੀਹ ਦਾ ਜੋ ਹੁਕਮ ਹੁੰਦਾ ਹੈ। ਤੇ ਸਹਾਇਤਾ ਕਰਨਾ ਜੋ ਹੁੰਦਾ ਹੈ, ਸਿਰਫ ਇੱਕ ਪੈਸੇ ਦੀ ਸਹਾਇਤਾ ਨਹੀਂ ਹੁੰਦੀ, ਕਈ ਹੋਰ ਗੱਲਾਂ ਨਾਲ ਵੀ ਅਸੀਂ ਸਹਾਇਤਾ ਕਰ ਸਕਦੇ ਹਾਂ। ਜਿਵੇਂ ਕਿ ਜੇ ਕੋਈ ਪਾਪ 'ਚ ਇਨਸਾਨ ਡਿੱਗਿਆ ਹੈ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਉਸ ਇਨਸਾਨ ਕੋ, ਜੋ ਕਿ ਸਾਡੇ ਕਲੀਸਿਆ ਦਾ ਮੈਂਬਰ ਹੁੰਦਾ ਹੈ, ਜੇ ਉਹਨਾਂ ਦੇ ਕੋਲੋਂ ਕੋਈ ਗਲਤੀ ਹੁੰਦੀ ਹੈ ਜਾਂ ਕਈ ਉਹ ਇੱਦਾਂ ਦੀਆਂ ਗੱਲਾਂ ਕਰਦੇ ਨੇ ਚਰਚ ਵਿੱਚ ਆ ਕੇ, ਜਾਂ ਉਹਨਾਂ ਦੀ ਜ਼ਿੰਦਗੀ 'ਚ ਕੁਛ ਇੱਦਾਂ ਦੀ ਗੱਲ ਹੋਵੇ ਜੋ ਕਿ ਚੰਗੀ ਨਹੀਂ ਹੋਵੇ, ਤੇ ਜੋ ਅਸੀਂ ਮੈਚੁਰ ਲੋਕ ਹੁੰਦੇ ਹਾਂ, ਕਲੀਸਿਆ ਦੇ ਜੋ ਮੈਚੁਰ ਲੋਕ ਹੁੰਦੇ ਨੇ, ਉਹ ਉਹਨਾਂ ਨੂੰ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਨੇ, ਉਹਨਾਂ ਨੂੰ ਦੱਸ ਸਕਦੇ ਨੇ ਕਿ ਉਹਨਾਂ ਨੇ ਕਿੱਥੇ ਗਲਤੀ ਕੀਤੀ ਹੈ। ਗੱਲ ਲੜਾਈ ਝਗੜੇ ਦੀ ਨਹੀਂ ਹੁੰਦੀ, ਪਰ ਗੱਲ ਹੁੰਦੀ ਹੈ ਕਿ ਜੇ ਕੋਈ ਇਨਸਾਨ ਕੋਲ ਕੋਈ ਗਲਤੀ ਹੁੰਦੀ ਹੈ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਉਸ ਦੀ ਚੁਗਲੀ ਕਰਨ ਦੇ ਬਜਾਏ ਸਾਨੂੰ ਚਾਹੀਦਾ ਹੈ ਕਿ ਉਸ ਨੂੰ ਜਾ ਕੇ ਅਸੀਂ ਦੱਸੀਏ ਕਿ ਉਹਨਾਂ ਦੇ ਵਿੱਚ ਉਹਨਾਂ ਨੇ ਕੀ ਗਲਤੀ ਕੀਤੀ ਹੈ ਅਤੇ ਉਹ ਇਹ ਗਲਤੀ ਨੂੰ ਕਿਵੇਂ ਸੁਧਾਰ ਸਕਦੇ ਨੇ, ਕਿਉਂਕਿ ਇੱਕ ਚੰਗਾ ਦੋਸਤ ਹੀ ਆਪਣੇ ਦੋਸਤ ਨੂੰ ਚੰਗੀ ਹਿਦਾਇਤ ਦਿੰਦਾ ਹੈ। ਇਹ ਤਾਂ ਬਾਈਬਲ 'ਚ ਵੀ ਲਿਖਿਆ ਹੈ ਕਿ ਚੰਗਾ ਦੋਸਤ ਸਿਰਫ ਉਹ ਨਹੀਂ ਹੁੰਦਾ ਜੋ ਸਿਰਫ ਹਾਮੀ ਭਰੇ ਜਾਂ ਸਿਰਫ ਤੁਹਾਨੂੰ ਉਹੀ ਗੱਲ ਦੱਸੇ ਜੋ ਤੁਹਾਨੂੰ ਚੰਗੀ ਲੱਗਦੀ ਹੈ, ਪਰ ਉਹ ਵੀ ਗੱਲ ਦੱਸੇ ਜੋ ਕਿ ਤੁਹਾਨੂੰ ਸ਼ਾਇਦ ਚੰਗੀ ਨਾ ਲੱਗੇ, ਪਰ ਉਹ ਤੁਹਾਡੇ ਫਾਇਦੇ ਲਈ ਹੋਵੇ। ਜਿਵੇਂ ਕਿ ਜੇ ਕੋਈ ਝੂਠ ਬੋਲਦਾ ਹੈ ਜਾਂ ਕੁਛ ਗਲਤ ਕੰਮ ਕਰਦਾ ਹੈ, ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਉਹਨੂੰ ਪਿਆਰ ਦੇ ਨਾਲ, ਮੁਹੱਬਤ ਦੇ ਵਿੱਚ ਜਾ ਕੇ ਦੱਸੀਏ। ਜਿਵੇਂ ਕਿ ਅਸੀਂ ਅਫਸੀਆਂ ਦੇ ਖੱਤ ਵਿੱਚ ਵੀ ਪੜ੍ਹਦੇ ਹਾਂ ਕਿ ਇੱਕ ਦੂਸਰੇ ਨੂੰ ਸੱਚ ਦੱਸੋ ਪ੍ਰੇਮ ਦੇ ਵਿੱਚ ਰਹਿ ਕੇ, ਪਿਆਰ ਦੇ ਵਿੱਚ ਰਹਿ ਕੇ, ਬੁਰਾਈ ਦੇ ਵਿੱਚ ਨਹੀਂ, ਨਾ ਸਖਤਾਈ ਦੇ ਵਿੱਚ, ਬਲਕਿ ਪਿਆਰ ਵਿੱਚ, ਹਲੀਮੀ ਵਿੱਚ ਰਹਿ ਕੇ ਅਸੀਂ ਇੱਕ ਦੂਸਰੇ ਦੀ ਸਹਾਇਤਾ ਕਰ ਸਕਦੇ ਹਾਂ ਜਦੋਂ ਕੋਈ ਪਾਪ 'ਚ ਡਿੱਗ ਜਾਂਦਾ ਹੈ। ਤੇ ਦੂਜੀ ਗੱਲ ਅਸੀਂ ਦੇਖਦੇ ਹਾਂ ਵੀ ਸਹਾਇਤਾ ਇਹ ਵੀ ਹੁੰਦੀ ਹੈ ਜੇ ਕਿਸੇ ਨੂੰ ਲੋੜ ਹੋਵੇ। ਹੁਣ ਜੇ ਸਾਡੇ ਕੋਲ ਬਹੁਤ ਕੁਛ ਹੋਵੇ ਤੇ ਸਾਡਾ ਇੱਕ ਭੈਣ ਜਾਂ ਭਰਾ ਹੋਵੇ ਜੋ ਕਿ ਗਰੀਬੀ ਦੇ ਵਿੱਚ ਹੋਵੇ, ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਉਹਨਾਂ ਲੋਕਾਂ ਦੀ ਵੀ ਮਦਦ ਕਰੀਏ। ਤੇ ਇਹ ਵੀ ਬਹੁਤ ਜ਼ਰੂਰੀ ਹੁੰਦੀ ਹੈ ਗੱਲ। ਤੇ ਜਦੋਂ ਅਸੀਂ ਇਹ ਰਸੂਲਾਂ ਦੇ ਕਰਤੱਬ ਨੂੰ ਪੜ੍ਹਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਕਿਵੇਂ ਇਹ ਕਲੀਸਿਆ ਜੋ ਪਹਿਲੀ ਕਲੀਸਿਆ ਸੀ ਤੇ ਇਹਨਾਂ ਨੂੰ ਇਕੱਠੇ ਰਹਿਣਾ ਪਿਆ। ਕਿਉਂ? ਕਿਉਂਕਿ ਇਹਨਾਂ ਉੱਤੇ ਮੁਸੀਬਤਾਂ ਜ਼ਿਆਦਾ ਸੀ, ਪਰਸੀਕਿਊਸ਼ਨ ਜ਼ਿਆਦਾ ਸੀ, ਇਸ ਕਰਕੇ ਇਹਨਾਂ ਨੂੰ ਇਕੱਠੇ ਰਹਿਣਾ ਪੈਂਦਾ ਸੀ। ਹੁਣ ਅਸੀਂ ਦੇਖਦੇ ਹਾਂ ਕਿ ਕਲੀਸਿਆਵਾਂ ਥਾਂ ਥਾਂ 'ਤੇ ਬਣੀਆਂ ਹੋਈਆਂ ਨੇ ਤੇ ਜ਼ਰੂਰੀ ਨਹੀਂ ਹੈ ਕਿ ਹਰੇਕ ਕਲੀਸਿਆ ਪਰਸੀਕਿਊਸ਼ਨ ਦੇ ਵਿੱਚੋਂ ਨਿਕਲੇ। ਇਹਦਾ ਲਾਗੂ ਹੋਣਾ ਸਾਡੀ ਜ਼ਿੰਦਗੀ 'ਚ ਜ਼ਰੂਰੀ ਨਹੀਂ ਹੈ, ਕਿਉਂਕਿ ਇਹ ਇੱਕ ਸਪੈਸ਼ਲ ਕਲੀਸਿਆ ਸੀ, ਪਹਿਲੀ ਕਲੀਸਿਆ ਸੀ ਜਿਹਦੇ ਉੱਤੇ ਬਹੁਤ ਹੀ ਜ਼ਿਆਦਾ ਦੁੱਖ ਆਏ। ਪਰ ਜਦੋਂ ਪਰਸੀਕਿਊਸ਼ਨ ਆਈ, ਕਲੀਸਿਆ ਵੱਟ ਗਈ ਤੇ ਜਗ੍ਹਾ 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 ਚਰਚ ਤਿਆਰ ਹੋ ਗਏ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਚਰਚ ਕਈ ਗਰੀਬ ਹੁੰਦੇ ਨੇ ਜਾਂ ਗਰੀਬ ਮੁਲਕਾਂ ਦੇ ਵਿੱਚ ਹੁੰਦੇ ਨੇ। ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਨੂੰ ਆਪਣੀ ਮਦਦ ਭੇਜੀਏ। ਕਈ ਪਰਸੀਕਿਊਸ਼ਨ ਨੂੰ ਸਾਹਮਣਾ ਕਰਦੇ ਨੇ ਜਾਂ ਯਾਨੀ ਕਿ ਕਈ ਇੱਦਾਂ ਦੇ ਲੋਕ ਹੁੰਦੇ ਨੇ ਜੋ ਚਰਚਾਂ ਨੂੰ ਆ ਕੇ ਮਾਰਦੇ ਨੇ। ਸਾਨੂੰ ਚਾਹੀਦਾ ਹੈ ਕਿ ਅਸੀਂ ਉਹਨਾਂ ਚਰਚਾਂ ਨੂੰ ਕੁਛ ਮਦਦ ਭੇਜੀਏ, ਪ੍ਰਾਰਥਨਾ ਵਿੱਚ ਵੀ ਮਦਦ ਭੇਜੀਏ, ਪਰ ਅਸੀਂ ਫਾਈਨੈਂਸ਼ੀਅਲ ਹੈਲਪ ਵੀ ਉਹਨਾਂ ਨੂੰ ਕਰ ਸਕਦੇ ਹਾਂ। ਤੇ ਅਸੀਂ ਫੇਰ ਦੇਖਦੇ ਹਾਂ ਕਿ ਕਿਵੇਂ ਇਹ ਲੋਕ ਇੱਕ ਦੂਜੇ ਦੀ ਮਦਦ ਕਰਦੇ ਸੀਗੇ। ਜਦੋਂ ਕੋਈ ਇਨਸਾਨ ਦੁੱਖ 'ਚ ਹੁੰਦਾ ਹੈ, ਤਕਲੀਫ 'ਚ ਹੁੰਦਾ ਹੈ, ਤੇ ਸਾਨੂੰ ਚਾਹੀਦਾ ਹੈ ਜਿਨ੍ਹਾਂ ਦੇ ਉੱਤੇ ਕੋਈ ਦੁੱਖ ਤਕਲੀਫ ਨਾ ਹੋਵੇ ਕਿ ਅਸੀਂ ਉਹਨਾਂ ਕੋਲ ਜਾਈਏ, ਉਹਨਾਂ ਦੇ ਕੋਲ ਬੈਠੀਏ, ਉਹਨਾਂ ਦੇ ਕੋਲ ਜਾ ਕੇ ਪ੍ਰਾਰਥਨਾ ਕਰੀਏ ਜਾਂ ਸਿਰਫ ਉਹਨਾਂ ਨੂੰ ਤਸੱਲੀ ਦਈਏ। ਅਸੀਂ ਮਦਦ ਕਰ ਸਕਦੇ ਹਾਂ। ਜੇ ਕਿਸੇ ਦੇ ਘਰ ਕੋਈ ਡੈਥ ਹੋਈ ਹੈ ਜਾਂ ਕੋਈ ਹਾਦਸਾ ਹੋਇਆ ਹੈ, ਅਸੀਂ ਉਹਨਾਂ ਨੂੰ ਖਾਣਾ ਬਣਾ ਕੇ ਦੇ ਸਕਦੇ ਹਾਂ, ਉਹਨਾਂ ਦੇ ਕੋਲ ਬਹਿ ਕੇ ਬਹਿ ਸਕਦੇ ਹਾਂ। ਸ਼ਾਇਦ ਅਸੀਂ ਕੁਛ ਕਹੀਏ ਵੀ ਨਾ, ਪਰ ਕਈ ਵਾਰੀ ਇੱਕ ਇਨਸਾਨ ਜਦੋਂ ਦੁੱਖ ਵਿੱਚ ਹੁੰਦਾ ਹੈ, ਇਕੱਲਾਪਨ ਵਿੱਚ ਹੁੰਦਾ ਹੈ, ਤੇ ਜਦੋਂ ਅਸੀਂ ਉਹਦੇ ਕੋਲ ਜਾਂਦੇ ਹਾਂ, ਬਹਿੰਦੇ ਹਾਂ, ਤੇ ਉਸ ਨੂੰ ਤਸੱਲੀ ਮਿਲਦੀ ਹੈ। ਤੇ ਪ੍ਰਭੂ ਇੱਦਾਂ ਆਪਣੇ ਲੋਕਾਂ ਨੂੰ ਇਸਤੇਮਾਲ ਕਰਦਾ ਹੈ ਤਾਂ ਕਿ ਉਹ ਦੂਸਰੇ ਲੋਕਾਂ ਦੀ ਸਹਾਇਤਾ ਕਰ ਸਕੇ, ਜੋ ਕਿ ਉਸਦੇ ਕਲੀਸਿਆ ਦੇ ਲੋਕ ਹੁੰਦੇ ਨੇ। ਤੇ ਜਦੋਂ ਅਸੀਂ ਇੱਕ ਦੂਸਰੇ ਦੀ ਇੱਦਾਂ ਸਹਾਇਤਾ ਕਰਦੇ ਨੇ, ਇੱਕ ਦੂਜੇ ਦੀ ਗੱਲ ਸੁਣਦੇ ਹਾਂ, ਇੱਕ ਦੂਜੇ ਦੀ ਗੱਲ ਮੰਨਦੇ ਹਾਂ, ਇੱਕ ਦੂਜੇ ਦੀ ਸਹਾਇਤਾ ਕਰਦੇ ਹਾਂ, ਫਾਈਨੈਂਸ਼ੀਅਲ ਹੈਲਪ ਕਰਦੇ ਹਾਂ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਆਪਣੀ ਫਾਈਨੈਂਸ਼ੀਅਲ ਹੈਲਪ ਕਿਸੇ ਨੂੰ ਆਪਣੀ ਅੱਖਾਂ 'ਤੇ ਪੱਟੀ ਬੰਨ੍ਹ ਕੇ ਦੇ ਦਿਓ, ਜਿਹਨੂੰ ਮਰਜ਼ੀ ਪੈਸੇ ਦੇ ਦਿਓ, ਨਹੀਂ। ਜੇ ਕੋਈ ਵਾਕਈ ਹੀ ਲੋੜ ਵਿੱਚ ਹੈ ਤੇ ਤੁਹਾਨੂੰ ਉਹ ਜਾਣਦਾ ਹੈ ਇਨਸਾਨ ਚਰਚ ਦੇ ਵਿੱਚ ਦਾ ਜਾਂ ਕਿਸੇ ਹੋਰ ਚਰਚ ਦੇ ਵਿੱਚ, ਤੇ ਤੁਸੀਂ ਆਪਣੇ ਪਾਸਟਰ ਦੇ ਨਾਲ ਗੱਲ ਕਰ ਸਕਦੇ ਹੋ ਤੇ ਉਸ ਨੂੰ ਦੱਸ ਸਕਦੇ ਹੋ ਕਿ ਇਹ ਭੈਣ ਜਾਂ ਭਰਾ ਇੱਕ ਬਹੁਤ ਹੀ ਮੁਸੀਬਤ ਚੋਂ ਨਿਕਲ ਰਿਹਾ ਹੈ ਤੇ ਇਸ ਨੂੰ ਮਦਦ ਦੀ ਲੋੜ ਹੈ, ਤੇ ਸਾਨੂੰ ਚਾਹੀਦਾ ਕਿ ਅਸੀਂ ਪ੍ਰਾਰਥਨਾ ਦੇ ਜ਼ਰੀਏ ਅਤੇ ਪੈਸੇ ਦੇ ਜ਼ਰੀਏ ਵੀ ਜਾਂ ਆਪਣੀ ਪ੍ਰੈਜ਼ੈਂਸ ਦੇ ਜ਼ਰੀਏ, ਯਾਨੀ ਕਿ ਅਸੀਂ ਉਹਦੇ ਕੋਲ ਜਾ ਕੇ ਵੀ ਬਹਿ ਸਕਦੇ ਹਾਂ। ਇੱਦਾਂ ਅਸੀਂ ਪ੍ਰਾਰਥਨਾ ਕਰ ਸਕਦੇ ਹਾਂ ਜਾਂ ਮਦਦ ਕਰ ਸਕਦੇ ਹਾਂ। ਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ ਚਰਚ ਦੀ ਜ਼ਿੰਦਗੀ ਦੇ ਵਿੱਚ, ਕਲੀਸਿਆ ਦੀ ਜ਼ਿੰਦਗੀ ਦੇ ਵਿੱਚ। ਕਿਉਂ? ਕਿਉਂਕਿ ਪ੍ਰਭੂ ਆਪਣੀਆਂ ਭੇਡਾਂ ਨੂੰ ਪਿਆਰ ਕਰਦਾ ਹੈ ਤੇ ਉਹ ਨਹੀਂ ਚਾਹੁੰਦਾ ਕਿ ਉਸਦੀਆਂ ਭੇਡਾਂ ਖਿੱਲਰ ਜਾਣ ਤੇ ਗੁਆਚ ਜਾਣ। ਉਹ ਚਾਹੁੰਦਾ ਹੈ ਕਿ ਅਸੀਂ ਜੋ ਮੈਚੁਰ ਇਨਸਾਨ ਹੁੰਦੇ ਹਾਂ, ਮੈਚੁਰ ਮਸੀਹੀ ਲੋਕ ਹੁੰਦੇ ਹਾਂ, ਅਸੀਂ ਉਹਨਾਂ ਨੂੰ ਉਹਨਾਂ ਲੋਕਾਂ ਨੂੰ ਮਦਦ ਦਈਏ ਜਿਨ੍ਹਾਂ ਨੂੰ ਸਾਡੀ ਮਦਦ ਦੀ ਲੋੜ ਹੁੰਦੀ ਹੈ, ਸਪੈਸ਼ਲੀ ਚਰਚ ਦੇ ਵਿੱਚ, ਕਲੀਸਿਆ ਦੇ ਵਿੱਚ। ਜਿਵੇਂ ਕਿ ਅਸੀਂ ਗਲਾਤੀਆਂ ਦੇ ਖੱਤ ਉਹਦਾ 6 ਅਧਿਆਇ ਤੇ ਉਹਦੀ 10 ਆਇਤ 'ਚ ਪੜ੍ਹਦੇ ਹਾਂ ਕਿ ਸਾਨੂੰ ਚਾਹੀਦਾ ਕਿ ਅਸੀਂ ਚੰਗਾਪਨ ਸਾਰਿਆਂ ਨੂੰ ਦਈਏ, ਪਰ ਸਪੈਸ਼ਲੀ ਕਲੀਸਿਆ ਨੂੰ ਦਈਏ। ਕਿਉਂ? ਕਿਉਂਕਿ ਇਹ ਖੁਦਾ ਦੇ ਚੁਣੇ ਹੋਏ ਲੋਕ ਹੁੰਦੇ ਨੇ। ਤੇ ਅਸੀਂ ਦੇਖਦੇ ਹਾਂ ਕਿ ਕਿਵੇਂ ਜਦੋਂ ਪੌਲੁਸ ਜੇਲ੍ਹ ਵਿੱਚ ਸੀ, ਕੈਦ ਵਿੱਚ ਸੀ, ਤੇ ਕਿਵੇਂ ਫਿਲਿੱਪੀਆਂ ਦਾ ਜੋ ਚਰਚ ਸੀ, ਕਲੀਸਿਆ ਸੀ, ਉਹਨਾਂ ਨੇ ਕਿਵੇਂ ਪੌਲੁਸ ਨੂੰ ਰਾਹਤ ਭੇਜੀ। ਇਪੈਫਰੋਡਾਈਟਸ ਜੋ ਇੱਕ ਇਨਸਾਨ ਸੀ, ਜਿਹਦੇ ਬਾਰੇ ਅਸੀਂ ਪੜ੍ਹਦੇ ਹਾਂ ਫਿਲਿੱਪੀਅਨ ਦੇ ਖੱਤ ਵਿੱਚ, ਉਹਦੇ ਵਿੱਚ ਦੇਖਦੇ ਹਾਂ ਕਿ ਕਿਵੇਂ ਉਹ ਇਨਸਾਨ ਆਪ ਖੁਦ ਮਰਨ 'ਤੇ ਆ ਗਿਆ ਸੀ, ਪਰ ਉਹਨੂੰ ਜੋ ਚਰਚ ਨੇ, ਕਲੀਸਿਆ ਨੇ ਜੋ ਗਿਫਟ ਦਿੱਤਾ ਸੀਗਾ ਪੌਲੁਸ ਲਈ, ਉਹ ਪੌਲੁਸ ਕੋਲ ਲੈ ਕੇ ਗਿਆ ਤੇ ਉਹਨੂੰ ਕਿੰਨੇ ਵੀਕ, ਕਿੰਨੇ ਹਫ਼ਤੇ ਜਾਂ ਮਹੀਨੇ ਲੱਗ ਗਏ ਹੋਣਗੇ ਪੌਲੁਸ ਕੋਲ ਪਹੁੰਚਣ ਲਈ। ਤੇ ਜਦੋਂ ਪੌਲੁਸ ਕੋਲ ਪਹੁੰਚਿਆ ਤੇ ਉਦੋਂ ਉਹਦੀ ਹਾਲਤ ਮਰਨ ਵਾਲੀ ਹੋ ਗਈ ਸੀ, ਪਰ ਉਸਨੇ ਆਪਣਾ ਕੰਮ ਪੂਰਾ ਕੀਤਾ ਤੇ ਪੌਲੁਸ ਨੇ ਵੀ ਉਸਦਾ ਧੰਨਵਾਦ ਕੀਤਾ, ਖੁਦਾ ਦਾ ਧੰਨਵਾਦ ਕੀਤਾ ਕਿ ਖੁਦਾ ਨੇ ਇਪੈਫਰੋਡਾਈਟਸ ਦੇ ਜ਼ਰੀਏ ਮੇਰੀ ਮਦਦ ਕੀਤੀ। ਤੇ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਇੱਕ ਦੂਜੇ ਦੀ ਮਦਦ ਕਰੀਏ। ਮਦਦ ਅਸੀਂ ਉਦੋਂ ਹੀ ਕਰ ਸਕਦੇ ਹਾਂ ਜਦੋਂ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ। ਸਿਰਫ ਉੱਪਰੋਂ ਉੱਪਰੋਂ ਨਹੀਂ ਜਾਣਦੇ, ਪਰ ਡੂੰਘਾਈ ਦੇ ਤੌਰ 'ਤੇ ਜਾਣਦੇ ਹਾਂ, ਯਾਨੀ ਕਿ ਸਾਡੀਆਂ ਚੰਗੀਆਂ ਫਰੈਂਡਸ਼ਿਪਸ ਬਣੀਆਂ ਹੁੰਦੀਆਂ ਨੇ ਚਰਚ ਦੇ ਵਿੱਚ, ਕਲੀਸਿਆ ਦੇ ਵਿੱਚ। ਤੇ ਫਰੈਂਡਸ਼ਿਪ ਹੋਣੀ ਬਹੁਤ ਜ਼ਰੂਰੀ ਹੈ, ਇਕੱਠਾਪਨ ਹੋਣਾ ਬਹੁਤ ਜ਼ਰੂਰੀ ਹੈ, ਪਿਆਰ ਮੁਹੱਬਤ ਬਹੁਤ ਹੀ ਜ਼ਰੂਰੀ ਹੈ ਕਲੀਸਿਆ ਦੇ ਵਿੱਚ।